ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਸੰਗੀਤ ਲੋਕਗੀਤ ਬੋਲੀ ਵਿੱਚ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆਪਾਂ ਕਰਨ ਲੱਗੇ ਮੇਕਅਪ, ਕਿਉਂਕਿ ਆਪਾਂ ਜਾਣਾ ਤੀਆਂ ਤੇ। ਤੇ ਤੁਸੀਂ ਸਾਰਿਆਂ ਨੇ ਮੈਨੂੰ ਇਹ ਵੀ ਦੱਸਣਾ ਕਿ ਮੇਰਾ ਮੇਕਅਪ ਕੀਤਾ ਹੋਇਆ ਤੁਹਾਨੂੰ ਕਿੱਦਾਂ ਲੱਗਾ, ਕਿਉਂਕਿ ਮੈਂ ਕਦੇ ਵੀ ਬਾਹਰੋਂ ਤਿਆਰ ਨਹੀਂ ਹੋਈ, ਮੈਂ ਆਪਣਾ ਮੇਕਅਪ ਆਪ ਕਰਦੀ ਹਾਂ। ਜਿੰਨਾ ਵੀ ਮੈਨੂੰ ਆਉਂਦਾ, ਜੋ ਮੈਨੂੰ ਨੌਲੇਜ ਆ, ਮੈਂ ਉਸ ਮੁਤਾਬਕ ਆਪਣਾ ਤਿਆਰ ਹੋ ਕੇ ਜਾਂਦੀ ਹਾਂ। ਲਓ, ਕੁੜੀ ਤਾਂ ਹੋ ਗਈ ਰੈਡੀ। ਦੇਖਿਆ ਅੱਖਾਂ ਆ ਮੇਰੀ ਜਾਨ ਦੇ ਨੇਲ ਕਿੰਨੇ ਸੋਹਣੇ ਲੱਗਦੇ ਆ ਨੇਲ। ਅਸੀਂ ਚੱਲੇ ਹਾਂ ਜੀ ਤੀਆਂ ਤੇ, ਇਸ ਕਰਕੇ ਤਿਆਰੀ ਸਾਰੀ, ਨੇਲ ਰੈਡੀ ਹੋਣਾ ਹਨਾ। ਹਾਲੇ ਮੈਂ ਹੇਅਰ ਸਟਾਈਲ ਵੀ ਜਾ ਕੇ ਤੀਆਂ ਤੇ ਕਰਾਉਣਾ। ਆ ਲਓ ਜੀ, ਆਪਾਂ ਹੇਅਰ ਸਟਾਈਲ ਵੀ ਕਰਾਉਣ ਲੱਗ ਗਏ ਹਾਂ। ਉੱਥੇ ਮਿਲੀ ਇੱਕ ਭੈਣ ਤੇ ਆਪਾਂ ਉੱਥੋਂ ਹੇਅਰ ਸਟਾਈਲ ਕਰਵਾਇਆ ਆਪਣਾ, ਤੇ ਨਹੀਂ ਤਾਂ ਮੈਂ ਆਪੇ ਆਪਣੀ ਗੁੱਤ 'ਚ ਪਰਾਂਦਾ ਵੀ ਪਾ ਲੈਂਦੀ ਹਾਂ, don't worry ਆ। ਲੈ ਕੁੜੀ ਰੈਡੀ ਹੋ ਕੇ ਸ਼ੀਸ਼ਾ ਵੀ ਦੇਖਣ ਲੱਗ ਗਈ ਆ, ਰੰਗ ਬਰੰਗੀਆਂ ਮੰਗਾਂ। ਆ ਦੇਖੋ ਜੀ, ਆਪਾਂ ਮਿਲਣ ਲੱਗੇ ਆ ਜਵੈਲਰੀ ਵਾਲੀ ਭੈਣ ਨੂੰ। ਸੋ ਇਹਨਾਂ ਨੇ ਸਪਾਂਸਰ ਕੀਤਾ ਸੀ ਇਸ ਤੀਆਂ ਨੂੰ, ਤੇ ਨਿੱਘੀ ਗਲਵੱਕੜੀ ਦੇ ਨਾਲ ਮਿਲੀ ਮੈਂ ਭੈਣ ਨੂੰ। ਇਹਨਾਂ ਕੋਲ ਜਵੈਲਰੀ ਵੀ ਬਹੁਤ ਸੋਹਣੀ ਆ, ਤੇ ਤੁਸੀਂ ਦੇਖੋਗੇ ਸਾਰੇ ਜਾਣਿਆਂ ਨੇ। ਲੈ ਆਹ ਦੇਖੋ ਕਿੰਨੀ ਸੋਹਣੀ ਜਵੈਲਰੀ ਲੱਗੀ ਹੋਈ ਉੱਥੇ, ਐਗਜੀਬਿਸ਼ਨ ਲਾਇਆ ਸੀ ਇਹਨਾਂ ਨੇ। ਹੁਣ ਸਾਰੇ ਜਾਣਿਆਂ ਨੇ ਕਮੈਂਟਾਂ ਦੇ ਵਿੱਚ ਦੱਸਣਾ ਸਾਡਾ ਇਟਲੀ ਦਾ ਜਿਹੜਾ ਤੀਆਂ ਦਾ ਮੇਲਾ ਤੁਹਾਨੂੰ ਕਿੱਦਾਂ ਲੱਗਾ। ਲਓ ਜੀ, ਇਹ ਹੋਸਟਿੰਗ ਵਾਸਤੇ ਮੈਂ ਸਟੇਜ ਦੇ ਉੱਪਰ ਗਈ ਤੇ ਕੁਛ ਵਿਰਸੇ ਦੀਆਂ ਤਾਜ਼ੀਆਂ ਲਿਖੀਆਂ ਹੋਈਆਂ ਗੱਲਾਂ ਸਾਰੀਆਂ ਭੈਣਾਂ ਦੇ ਰੂਬਰੂ ਕੀਤੀਆਂ, ਕਿ ਕੀ ਥੋੜ੍ਹਾ ਬਹੁਤਾ ਲਿਖ ਵੀ ਲਈਦਾ, ਲਿਖ ਕੇ ਵੀ ਲੈ ਕੇ ਜਾਂਦੀ ਹੁੰਦੀ ਹਾਂ ਵਿਰਸੇ ਪ੍ਰਤੀ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਇਸ ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣੀਆਂ ਛੋਟੀਆਂ ਬੱਚੀਆਂ ਧੀਆਂ ਨੂੰ ਵਿਰਸੇ ਨਾਲ ਜੋੜਿਆ ਜਾਵੇ। ਉਸ ਸੰਬੰਧੀ ਵਰਕ ਬਿਜੀ ਲਾਈਫ ਦੇ ਨਾਲ ਨਾਲ ਮੈਂ ਇਹ ਵੀ ਕੰਮ ਕਰਦੀ ਹਾਂ, ਜਿੱਥੇ ਕਿ ਆਪਾਂ ਰਿਜ਼ਕ ਰੋਟੀ ਕਮਾਉਂਦੇ ਹਾਂ ਤੇ ਇਹ ਵੀ ਜ਼ਰੂਰੀ ਆ ਆਪਣੇ ਵਿਰਸੇ ਨਾਲ ਰਹਿਣਾ। ਆਹ ਧੀਆਂ ਛੋਟੀਆਂ ਬੱਚੀਆਂ ਜਿਨ੍ਹਾਂ ਨੇ ਪਰਫੋਰਮ ਕੀਤਾ ਸੀ, ਆਪਣੇ ਨਾਮ ਲਿਖਾਏ ਸੀ, ਤੇ ਇਹਨਾਂ ਨੇ ਡਾਂਸ ਵੀ ਬਹੁਤ ਸੋਹਣਾ ਕੀਤਾ, ਬਹੁਤ ਵਧੀਆ ਪ੍ਰੋਗਰਾਮ ਸੀ। ਤੇ ਤੁਸੀਂ ਵੀ ਸਾਰਿਆਂ ਨੇ ਦੱਸਣਾ। ਆਹ ਦੇਖੋ ਡਾਂਸ ਕਿੰਨਾ ਸੋਹਣਾ ਕੀਤਾ ਬੱਚਿਆਂ ਨੇ। ਆਹ ਛੋਟੀ ਜਿਹੀ ਚੁਟਕੀ ਸਾਡੀ ਪਿਆਰੀ ਬੱਚੀ, ਇਹ ਬਹੁਤ ਵਾਰ ਮੇਰੇ ਕੋਲ ਸਟੇਜ 'ਤੇ ਆਈ ਤੇ ਖੂਬ ਨੱਚੀ ਵੀ। ਇਸੇ ਤਰੀਕੇ ਨਾਲ ਸਾਡੀਆਂ ਇਹ ਧੀਆਂ ਸਾਡੇ ਵਿਰਸੇ ਦੀ ਅਸਲੀ ਜਿਹੜੀ ਜਾਣ ਪਹਿਚਾਣ ਕਰ ਸਕਦੀਆਂ ਵੀ ਅਸੀਂ ਕਿਹੜੇ ਵਿਰਸੇ ਵਿੱਚੋਂ ਆ, ਅਮੀਰ ਵਿਰਸੇ ਦੀਆਂ ਅਸੀਂ ਧੀਆਂ। ਇੱਥੇ ਮੈਂ ਭੈਣ ਹੁਣਾਂ ਨੂੰ ਸਨਮਾਨਿਤ ਕੀਤਾ, ਜਵੈਲਰੀ ਵਾਲੀ ਭੈਣ ਸਾਡੇ, ਇਹਨਾਂ ਨੇ ਬਹੁਤ ਸੋਹਣੇ ਗਿਫਟ ਕੀਤੇ ਸਾਰਿਆਂ ਨੂੰ, ਮੈਨੂੰ ਵੀ ਐਂਡ ਜਿਹੜੇ ਪਰਫੋਰਮ ਕਰਨ ਵਾਲੇ ਸੀ ਉਹਨਾਂ ਨੂੰ ਵੀ। ਬਹੁਤ ਖੁਸ਼ ਹੋਏ ਭੈਣ ਇਹ ਇਹਨਾਂ ਨੂੰ, ਕਿਉਂਕਿ ਮਾਨ ਸਨਮਾਨ ਸਾਨੂੰ ਮਿਲਣਾ ਚਾਹੀਦਾ ਸਾਰਿਆਂ ਨੂੰ। ਆ ਸਾਰੀਆਂ ਭੈਣਾਂ ਜਿਨ੍ਹਾਂ ਨੇ ਡਾਂਸ ਕੀਤਾ ਸੀ, ਸਾਡੀਆਂ ਛੋਟੀਆਂ ਬੱਚੀਆਂ, ਟੀਨੇਜਰ ਬੱਚੀਆਂ ਜਿਨ੍ਹਾਂ ਨੇ ਡਾਂਸ ਪਰਫੋਰਮ ਕੀਤੀ ਸੀ, ਇਹਨਾਂ ਨੂੰ ਅਸੀਂ ਹੁਣ ਜਿਹੜੇ ਪ੍ਰਾਈਜ਼ ਦੇਣ ਲੱਗੇ ਹਾਂ। ਤੇ ਆਹ ਛੋਟੀ ਜਿਹੀ ਧੀ ਮੇਰੀ, ਇਹ ਵਿਚਾਰੀ ਪਲੇਟਾਂ ਨਾਲ ਖੇਡਦੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਬੱਚਿਆਂ ਨੂੰ ਗਰਮੀ ਵੀ ਲੱਗਦੀ ਸੀ। ਸਾਡੇ ਇਸ ਵਾਰ ਇਟਲੀ 'ਚ ਪਤਾ ਨਹੀਂ ਗਰਮੀ ਕਿੱਥੋਂ ਆਈ। ਤੇ ਇਸ ਭੈਣ ਨੇ ਵੀ ਬਹੁਤ ਸੋਹਣਾ ਡਾਂਸ ਕੀਤਾ ਸੀ। ਸੋ ਸਾਰੀਆਂ ਭੈਣਾਂ ਨੇ ਖੂਬ ਰੌਣਕਾਂ ਲਾਈਆਂ ਤੀਆਂ ਦੇ ਮੇਲੇ 'ਤੇ, ਤੇ ਕੋਸ਼ਿਸ਼ ਕੀਤੀ ਮੈਂ ਵੀ ਜਿਹੜੀਆਂ ਰੌਣਕਾਂ ਵੱਧ ਤੋਂ ਵੱਧ ਲਾ ਸਕਾਂ। ਗਰਮੀ ਦੀ ਵਜ੍ਹਾ ਨਾਲ ਕੁਛ ਦਿੱਕਤ ਵੀ ਆਈ ਆ। ਆਹ ਲਓ ਜੀ, ਗਿੱਧਾ ਰੈਡੀ ਆ। ਆਪਾਂ ਚੱਕ ਤੇ ਫੱਟੇ ਢੋਲਕੀ ਦੇ ਨਾਲ ਬੋਲੀਆਂ, ਸਾਰੀਆਂ ਭੈਣਾਂ ਨੱਚਣਗੀਆਂ ਵੀ, ਉਸ ਤੋਂ ਬਾਅਦ ਡੀਜ਼ਿਆਂ ਦੀ ਵੀ ਵਾਰੀ ਆਊਗੀ।
ਸੋ ਅਸੀਂ ਵੀ ਵਿਦੇਸ਼ਾਂ ਦੇ ਵਿੱਚ ਰਹਿ ਕੇ, ਇਟਲੀ ਵਰਗੇ ਦੇਸ਼ ਵਿੱਚ ਰਹਿ ਕੇ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਵਿਰਸੇ ਦੇ ਨਾਲ ਜੁੜੇ ਰਹੀਏ, ਆਪਣੇ ਬੱਚਿਆਂ ਨੂੰ ਵੀ ਵਿਰਸੇ ਨਾਲ ਜੋੜੇ ਰਹੀਏ ਅਤੇ ਜਿਹੜੀਆਂ ਭੈਣਾਂ ਨੂੰ ਨਹੀਂ ਵੀ ਪਤਾ ਅਤੇ ਉਹ ਵੀ ਆਪਣੇ ਬੱਚਿਆਂ ਨੂੰ ਘਰੇ ਗਾਈਡ ਕਰਨ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰਬੰਧ ਕਰਦੇ ਰਹੀਦਾ। ਸੋ ਤੁਸੀਂ ਦੇਖ ਸਕਦੇ ਆ ਕਿੰਨਾ ਭੈਣਾਂ ਖੁਸ਼ ਆ। ਇਹ ਭੈਣਾਂ ਮੇਰੇ ਨਾਲ ਕੰਮ ਕਰਦੀਆਂ ਸੀ ਅਤੇ ਉਹ ਸਾਰੀਆਂ ਜਿਹੜੀਆਂ ਹੈਗੀਆਂ ਤੀਆਂ 'ਤੇ ਪਹੁੰਚੀਆਂ ਤਾਂ ਬਹੁਤ ਹੀ ਅਦਬ ਸਤਿਕਾਰ ਨਾਲ ਸਾਰਿਆਂ ਨੇ ਡਾਂਸ ਕੀਤਾ ਨਾਲ ਰਲ ਮਿਲ ਕੇ, ਹੈ ਨਾ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਮੇਲੇ ਬਿਨਾਂ ਨਾ ਕੋਈ ਮੇਲ ਹੁੰਦਾ। ਵਿਛੜਨਾ ਜੁੜਨਾ ਇਹ ਤਕਦੀਰਾਂ ਦਾ ਖੇਲ ਹੁੰਦਾ। ਗੁੱਸੇ ਗਿਲੇ ਨੂੰ ਘਰੇ ਛੱਡ ਆਈਏ, ਕਿਉਂਕਿ ਸੱਜਣਾ ਦੇ ਮੇ ਨਾਲ ਮੇਲ ਨਸੀਬਾਂ ਦੇ ਨਾਲ ਹੁੰਦਾ। ਸੋ ਇੱਦਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਲਿਖਤਾਂ ਦੇ ਨਾਲ ਮੈਂ ਆਪਣੀਆਂ ਭੈਣਾਂ ਦੇ ਨਾਲ ਜੁੜਦੀ ਰਹਿੰਦੀ ਹਾਂ। ਅਤੇ ਗਰਮੀ ਬਹੁਤ ਸੀ, ਮੈਂ ਸੋਚਿਆ ਪਲੇਟ ਚੱਕ ਕੇ ਆਪਣੇ ਆਪ ਨੂੰ ਝੱਲਾ ਮਾਰ ਲਈਏ, ਜਿਵੇਂ ਅਸੀਂ ਇੰਡੀਆ ਦੇ ਵਿੱਚ ਦਲਾਨਾਂ ਵਿੱਚ ਬੈਠ ਜਾਈਦਾ ਸੀ ਗਰਮੀ ਦੇ ਵਿੱਚ, ਉਹੀ ਦਿਨ ਯਾਦ ਆ ਗਏ ਮੈਨੂੰ। ਅਤੇ ਭੈਣਾਂ ਨਾਲ ਕਾਫੀ ਇੰਜੋਏ ਕੀਤਾ। ਸੋ ਆਸ ਕਰਦੀ ਹਾਂ ਤੁਸੀਂ ਮੇਰੇ ਸੰਗੀਤ ਲੋਕਗੀਤ ਬੋਲੀਆਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਸੋਹਣੇ ਸੋਹਣੇ ਕਮੈਂਟ ਕਰੋਗੇ ਐਂਡ ਦੱਸੋਗੇ ਕਿ ਸਾਨੂੰ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨਾ ਦੇਸ਼ਾਂ ਵਿਦੇਸ਼ਾਂ ਵਰਗੀ ਜ਼ਿੰਦਗੀ ਵਿੱਚ ਕਿੰਨਾ ਔਖਾ, ਅਤੇ ਤੁਸੀਂ ਜਿਹੜੇ ਹੈਗੇ ਵੀਡੀਓ ਨੂੰ ਵਿਊ ਕਰਕੇ ਛੱਡ ਦਿੰਦੇ ਹੋ। ਆਹ ਦੇਖੋ ਜੀ, ਟਿੱਕਾ ਵੀ ਕਿੱਧਰ ਜਾਂਦਾ ਗਰਮੀ ਦੇ ਨਾਲ, ਜਾਣ ਦਿਓ, ਕੋਈ ਚੱਕਰ ਨਹੀਂ। ਮੈਂ ਕਿਹਾ ਸੱਗੀ ਫੁੱਲ ਵੀ ਖਿਸਕ ਗਏ। ਸੋ ਆਪਾਂ ਜਿਹੜਾ ਖੂਬ ਇੰਜੋਏ ਕੀਤਾ ਆਪਣੀਆਂ ਭੈਣਾਂ ਦੇ ਨਾਲ। ਹੁਣ ਸਾਰਿਆਂ ਨੇ ਜਿਹੜੀ ਹੈਗੀ ਵੀਡੀਓ ਲਾਈਕ ਵੀ ਕਰਨੀ, ਕਮੈਂਟ ਵੀ ਕਰਨੇ ਆ। ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਲਈ ਇਹ ਵੀਡੀਓ ਵਲੌਗ ਦੇ ਰੂਪ ਦੇ ਵਿੱਚ, ਮਿਨੀ ਵਲੌਗ ਦੇ ਰੂਪ ਦੇ ਵਿੱਚ ਪਾ ਸਕਾਂ ਅਤੇ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਅਸੀਂ ਇੰਡੀਆ ਦੇ ਵਿੱਚ ਰਹਿ ਕੇ ਹੀ ਆਪਣੇ ਕਲਚਰ ਨੂੰ ਪ੍ਰਮੋਟ ਨਹੀਂ ਕਰ ਸਕਦੇ, ਅਸੀਂ ਵਿਦੇਸ਼ਾਂ ਵਿੱਚ ਰਹਿ ਕੇ ਵੀ ਕਰ ਸਕਦੇ ਹਾਂ। ਇੱਥੇ ਦੀ ਬਿਜ਼ੀ ਲਾਈਫ ਦੇ ਵਿੱਚੋਂ ਟਾਈਮ ਕੱਢ ਕੇ ਕੱਢ ਕੇ ਮੈਂ ਕੋਸ਼ਿਸ਼ ਕਰਦੀ ਹਾਂ ਇਹ ਸਾਰਾ ਜੋ ਮੈਨੂੰ ਆਉਂਦਾ, ਜੋ ਮੈਂ ਆਪਣੀ ਦਾਦੀ ਕੋਲੋਂ ਜਾਂ ਦਾਦੀ ਤੋਂ, ਦਾਦੀ ਦੀਆਂ ਭੈਣਾਂ ਵੱਡੀਆਂ ਜੋ ਵੀ ਜਿਨ੍ਹਾਂ ਕੋਲੋਂ, ਬੀਬੀਆਂ ਕੋਲੋਂ ਸਾਡੀਆਂ ਸਤਿਕਾਰਯੋਗ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਲਾਈਕ ਕਮੈਂਟ ਕਰਿਓ। Okay, bye bye.